ਤੇ ਕਿੰਨੇ ਦਿਨਾਂ ਬਾਅਦ ਆਪਾਂ ਇੱਕ ਵਲੌਗ ਸ਼ੂਟ ਕਰਨ ਲੱਗੇ, ਕਿਉਂਕਿ ਇੱਕ ਮੰਥ ਪਹਿਲਾਂ ਮੇਰੀ ਮਦਰ ਦਾ ਐਕਸੀਡੈਂਟ ਹੋ ਗਿਆ ਸੀਗਾ। ਚਲੋ, ਐਕਟਿਵਾ ਆਪਣੀ ਖੁੱਲ ਚੁੱਕੀ ਆ ਤੇ ਚੱਕ ਦਾ ਟਰੈਕਟਰ ਅੰਕਲ ਨੇ ਅੱਗੋਂ ਦੀ। Welcome back to my YouTube channel Onkar Singh zero zero seven. ਕੀ ਹਾਲ ਚਾਲ ਨੇ ਮੇਰੀ ਸਾਰੀ YouTube family ਤੇ? ਤੇ ਕਿੰਨੇ ਦਿਨਾਂ ਬਾਅਦ ਆਪਾਂ ਇੱਕ ਵਲੌਗ ਸ਼ੂਟ ਕਰਨ ਲੱਗੇ, ਕਿਉਂਕਿ ਇੱਕ ਮੰਥ ਪਹਿਲਾਂ ਮੇਰੀ ਮਦਰ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਮੇਰਾ ਸਾਰਾ ਧਿਆਨ ਉਹਨਾਂ ਵੱਲ ਸੀਗਾ। ਹੁਣ ਉਹ ਥੋੜ੍ਹੇ ਜਿਹੇ ਠੀਕ ਹੋ ਗਏ ਨੇ ਤੇ ਆਪਾਂ ਹੁਣ ਦੁਬਾਰਾ ਵਲੌਗ ਜਿਹੜੇ ਆ ਰੈਗੂਲਰ ਕਰਨ ਲੱਗੇ ਆ। ਪਿੱਛੇ ਜਿਹੇ ਕਿੰਨੇ ਦਿਨ ਹੋ ਗਏ ਮੈਂ ਕਾਲਜ ਵੀ ਨਹੀਂ ਰੈਗੂਲਰ ਜਾ ਰਿਹਾ, ਤੇ ਹੁਣ ਆਪਾਂ ਬਸ ਮੰਡੇ ਤੋਂ ਕਾਲਜ ਵੀ ਰੈਗੂਲਰ ਜਾਵਾਂਗੇ ਤੇ ਨਾਲ ਡੇਲੀ ਲਾਈਫ ਆਪਣੇ ਵਲੌਗ ਵੀ ਬਣਾਵਾਂਗੇ, ਮੋਟੋ ਵਲੌਗ ਵੀ ਕਰਾਂਗੇ। ਪਹਿਲਾਂ ਆਪਾਂ ਜਾਣਾ ਵਾ ਇੱਕ ਵੀਰ ਨੂੰ ਟਰਾਇਲ ਦੇਣ ਦਸਤਾਰ ਦਾ। ਕੱਲ੍ਹ ਉਹਨਾਂ ਦੀ ਮੈਰਿਜ ਆ ਤੇ ਕੱਲ੍ਹ ਉਹਨਾਂ ਦੇ ਆਪਾਂ ਮੈਰਿਜ ਤੇ ਪੱਗ ਬੰਨ੍ਹਣੀ ਆ। ਬਾਕੀ ਹੁਣ ਵੈਡਿੰਗ ਸੀਜ਼ਨ ਚੱਲਦਾ ਪਿਆ ਵਾ ਤੇ ਤੁਸੀਂ ਆਪਣੇ ਵਿਆਹ ਤੇ ਵਧੀਆ ਪੱਗ ਬਣਵਾਉਣ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਆਉਂਦਾ ਹੋਊਗਾ। ਤੇ ਉਸ ਤੋਂ ਬਾਅਦ ਆਪਾਂ ਐਕਟਿਵਾ ਦਾ ਥੋੜ੍ਹਾ ਜਿਹਾ ਕੰਮ ਕਰਾਉਣ ਜਾਣਾ ਵਾ। ਬਾਅਦ ਚੱਲਦੇ ਆ, ਜਾਂਦੇ ਆ ਆਪਣੇ ਫਰੈਂਡ ਨੂੰ ਚੱਕਦੇ ਆ। ਵੱਟਾਂ ਵਾਲਾ ਪਰਨਾ ਆਪਾਂ ਬੰਨ੍ਹ ਲਿਆ ਵਾ। ਜੇ ਤੁਸੀਂ ਵੀ ਇੱਦਾਂ ਦਾ ਪਰਨਾ ਬੰਨ੍ਹਣਾ ਸਿੱਖਣਾ ਚਾਹੁੰਦੇ ਹੋ ਤੇ YouTube ਤੇ ਫੁੱਲ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਦੇ ਦੂੰਗਾ ਵੀਡੀਓ ਦਾ। ਚਲੋ ਚੱਲਦੇ ਆ ਹੁਣ। ਤੇ ਇੱਦਾਂ ਹੀ ਆਪਣੇ ਭਰਾ ਨੂੰ ਪਹਿਲਾਂ ਵਾਂਗੂ ਸਪੋਰਟ ਕਰ ਦਿਓ। ਜਿੱਦਾਂ ਡੇਢ ਮਹੀਨਾ ਪਹਿਲਾਂ ਆਪਾਂ ਵਲੋਗਿੰਗ ਕਰਦੇ ਸੀਗੇ, ਸਾਰਿਆਂ ਨੇ ਇੰਨੀ ਵਧੀਆ ਸਪੋਰਟ ਕੀਤੀ ਤੇ ਹੁਣ ਵੀ ਤੁਸੀਂ ਇੱਦਾਂ ਸਪੋਰਟ ਕਰਦੇ ਰਹੋ ਤੇ ਆਪਾਂ ਰੈਗੂਲਰ ਹੋਵਾਂਗੇ ਹੁਣ ਵਲੋਗ ਲੈ ਕੇ। ਚਲੋ ਚੱਲਦੇ ਆ। ਜਿਹੜਾ ਅਗਲਾ ਹਿੱਸਾ ਨਾ ਐਕਟਿਵਾ ਦਾ, ਇਹ ਤੋਂ ਬਹੁਤ ਆਵਾਜ਼ ਆਉਂਦੀ ਆ। ਇੱਕ ਜਿਹੜੇ ਦੇ ਸ਼ੋਕਰ ਆ ਉਹ ਵੀ ਖਰਾਬ ਹੋਏ ਆ, ਬਸ ਦੋਨੋਂ ਰਿਪੇਅਰ ਕਰਾਉਂਦੇ ਆ ਜਾ ਕੇ। ਆਹ ਟਕ ਟਕ ਦੀ ਆਵਾਜ਼ ਆਉਂਦੀ ਇੰਨੀ ਜ਼ਿਆਦਾ, ਓਇਲ ਖਤਮ ਹੋ ਗਿਆ ਸ਼ੋਕਰਾਂ ਦੇ ਵਿੱਚ। ਹੁਣ ਪਹਿਲਾਂ ਪੱਗ ਬੰਨ੍ਹਦੇ ਆ, ਉਸ ਤੋਂ ਬਾਅਦ ਜਾਂਦੇ ਇਹਨੂੰ ਰਿਪੇਅਰ ਕਰਾਉਣ। ਹੁਣ ਆਪਾਂ ਪੱਗ ਬੰਨ੍ਹਤੀ ਹੈ ਵੀਰੇ ਤੇ ਟਰਾਇਲ ਦੇਤਾ ਤੇ ਕੱਲ੍ਹ ਨੂੰ ਸਵੇਰੇ ਪੱਗ ਬੰਨ੍ਹਣ ਆਵਾਂਗੇ ਤੇ ਨਾਲ ਤੁਹਾਨੂੰ ਦਿਖਾਵਾਂਗੇ ਵੀਰੇ ਦੀ ਪੱਗ ਬੰਨ੍ਹੀ ਤੇ ਕਿੰਨੀ ਵਧੀਆ ਲੱਗਦੀ ਆ। ਬਸ ਹੁਣ ਚੱਲੀਏ ਆਪਣੇ ਦੋਸਤ ਨੂੰ ਲਈਏ। ਚਲੋ ਵੀ ਹੁਣ ਆਪਾਂ ਆਪਣੇ ਯਾਰ ਨੂੰ ਚੱਕ ਲਿਆ ਜੀ। ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਆਂਦੇ ਹੀ ਆਂਦੇ ਹੀ ਸਾਰ ਮੈਨੂੰ ਤੇਰੇ ਐਕਟਿਵਾ ਮੈਂ ਚਲਾਉਣਾ, ਮੈਂ ਕਿਹਾ ਚੱਲ ਤੂੰ ਚਲਾ ਲਾ।
Okay okay.
ਬਸ ਚੱਲਦੇ ਆ, ਸਾਹਮਣੇ ਰਸਤਾ ਬੰਦ ਆ ਗਾਇਸ, ਹੁਣ ਘੁੰਮ ਕੇ ਜਾਣਾ ਪੈਣਾ। ਗਾਇਸ, ਡ੍ਰੀਮ ਕਾਰ ਖੜੀ ਆ ਸਾਹਮਣੇ, ਡਿਫੈਂਡਰ। ਤੇ ਸ਼ੌਕਰ ਅਸੀਂ ਰਿਪੇਅਰ ਕਰਾਉਣ ਆਏ ਸੀ ਤੇ ਉਹ ਕਹਿੰਦੇ ਸਾਡੇ ਕੋਲ ਹਲੇ ਟਾਈਮ ਹੈ ਨੀਗਾ, ਤੇ ਹੁਣ ਲੱਭਦੇ ਆ ਕੋਈ ਹੋਰ ਦੁਕਾਨ। ਅੱਗੇ ਤਾਂ ਹੈ ਨਹੀਂ ਯਾਰ ਦੁਕਾਨ ਹੋਰ ਕੋਈ।
ਇੱਧਰ ਚੱਲੀਏ।
ਰਾਹਾ ਰੋਡ ਤੇ ਤਾਂ ਹੁਣ ਹੋਏ ਨਹੀਂ ਰਿਪੇਅਰ ਸ਼ੋਕਰ, ਤੇ ਆਪਾਂ ਚੱਲੇ ਆ ਤਾਜਪੁਰ ਰੋਡ ਤੇ। ਦੇਖੋ ਉੱਥੇ ਆ ਕੇ ਹੁਣ ਹੁੰਦੇ ਆ ਕਿ ਨਹੀਂ। ਹੁਣ ਪਹੁੰਚ ਗਏ ਆਪਾਂ ਤਾਜਪੁਰ ਰੋਡ ਤੇ, ਵੀਰਾ ਸ਼ੋਕਰ ਤੇ ਭਾਜੀ ਹੁਣ ਚੈੱਕ ਕਰਦੇ ਵੇ ਆ। ਨੋਰਮਲ ਰੋਡ ਤੇ ਨਾ ਬਾਈ ਟਕ ਟਕ ਦੀ ਆਵਾਜ਼ ਆਉਂਦੀ ਹੈ ਕਾਫੀ।
ਐਕਟਿਵਾ ਆਪਣੀ ਖੁੱਲ ਚੁੱਕੀ ਆ ਤੇ ਜਿਹੜੇ ਹੁਣ ਅਗਲੇ ਸ਼ੋਕਰ ਆ ਭਾਜੀ ਕਹਿੰਦੇ ਨਵੇਂ ਹੀ ਪੈਣੇ ਆ, ਰਿਪੇਅਰ ਨਹੀਂ ਹੋਣੇ, ਤੇ ਆ ਭਾਜੀ ਹੁਣੀ ਸੈੱਟ ਕਰਦੇ ਪਏ ਆ। ਬਸ ਇਹਦਾ ਦਸ ਕੁ ਮਿੰਟ ਦਾ ਕੰਮ ਹੋਰ ਆ, ਫਿਰ ਇੱਧਰੋਂ ਚੱਲਦੇ ਆ ਰਿਪੇਅਰ ਕਰਾ ਕੇ। ਸਾਹਮਣੇ ਕਿੰਨੇ ਕਬੂਤਰ ਆ ਤੇ ਆਂਟੀ ਜੀ ਹੁਣੀ ਦਾਣਾ ਪਾ ਗਏ ਇਹਨਾਂ ਨੂੰ। ਦੇਖੋ ਕਿੰਨੇ ਇਕੱਠੇ ਹੋਏ ਨੇ ਇੱਧਰ। ਜੋ ਦਾਣਾ ਪਾਉਂਦੇ ਪਏ ਸੀ ਉਹ ਸਾਰੇ ਉੱਡ ਗਏ, ਹੁਣ ਦੁਬਾਰਾ ਸਾਰੇ ਥੱਲੇ ਆ ਗਏ। ਚਲੋ ਜੀ, ਹੋ ਗਈ ਆਪਣੇ ਐਕਟਿਵਾ ਰੈਡੀ, ਬਸ ਪੈਕ ਹੁੰਦੀ ਪਈ ਆ, ਟਾਇਰ ਲੱਗਦਾ ਪਿਆ। ਯਾਰ ਹੁਣੀ ਬੈਠੇ ਅੰਦਰ, ਬਸ ਫੋਨ ਚਲਾਈ ਜਾਂਦੇ, ਜਾਂਦੇ ਆਏ ਆ। ਕੀ ਖਵਾ ਰਹੇ ਆ ਅੱਜ ਫਿਰ? ਹਾਂਜੀ, ਹੁਣ ਮੈਂ ਐਕਟਿਵਾ ਦੀ ਟੈਸਟ ਰਾਈਡ ਲੈਣ ਆਇਆ ਸੀਗਾ ਤੇ ਅੱਗੇ ਨਾਲ ਜਿਹੜੀ ਹੁਣ ਟਕ ਟਕ ਦੀ ਆਵਾਜ਼ ਆ ਬੰਦ ਹੋ ਗਈ ਆ। ਫਰਤਾ ਹੀ ਮੋਟਾ ਹੀ ਕਰਾ ਤਾ ਐਨ ਇੱਕ ਵਾਰੀ ਚ ਹੀ, ਤੇ ਪਰ ਅੱਗੇ ਨਾਲੋਂ ਹੁਣ ਚੱਲਣ ਨੂੰ ਠੀਕ ਆ। ਬਸ ਇੱਧਰ ਭਾਜੀ ਦੁਕਾਨ ਆ, ਬਸ ਚੱਲੀਏ ਪੇਮੈਂਟ ਕਰਕੇ ਹੁਣ। ਤੇ ਨਵਜੋਤ ਨੂੰ ਆਪਾਂ ਉੱਧਰ ਹੀ ਖੜਾਇਆ ਸੀ, ਮੈਂ ਕਿਹਾ ਤੂੰ ਇੱਧਰ ਖੜ, ਮੈਂ ਇੱਕ ਵਾਰੀ ਚਲਾ ਕੇ ਆਨਾ, ਦੇਖਦਾ ਵਾਂ। ਹਾਂਜੀ ਗਾਇਸ, ਠੀਕ ਹੈ। ਚਲੋ ਜੀ, ਹੁਣ ਚੱਲੀਏ। ਐਕਟਿਵਾ ਹੋ ਗਈ ਰਿਪੇਅਰ ਸੀਗੀ ਦੁਕਾਨ ਵੀਰੇ ਦੀ ਤੇ ਕਰਾ ਲਈ ਰਿਪੇਅਰ ਆਪਾਂ ਸ਼ੋਕਰ ਹੁਣ। ਧਿਆਨ ਨਾਲ, ਧਿਆਨ ਨਾਲ। ਚਲੋ ਜੀ, ਹੁਣ ਐਕਟਿਵਾ ਦੇ ਸ਼ੋਕਰਾਂ ਦਾ ਕੰਮ ਤਾਂ ਕੰਪਲੀਟ ਹੋ ਗਿਆ ਤੇ ਹੁਣ ਥੋੜੀ ਜਿਹੀ ਪੇਟ ਪੂਜਾ ਕਰਨ ਚੱਲਦੇ ਆਂ। ਆ ਨਵਜੋਤ ਭਰਾ ਸਾਨੂੰ ਛੋਲੇ ਭਟੂਰੇ ਖਵਾਉਣ ਲੱਗਾ ਵਾ ਤੇ ਬਸ ਚੱਲਦੇ ਆ ਹੁਣ ਛੋਲੇ ਭਟੂਰੇ ਖਾਈਏ ਤੇ ਫਿਰ ਘਰਾਂ ਨੂੰ। ਮੁੜ ਕੇ ਚਾਰ ਕੁ ਵਜੇ ਆਪਾਂ ਜਾਣਾ ਜਿੰਮ। ਜਿੰਮ ਲੱਗੇ ਹੋਏ ਆ ਤੇ ਸਾਡਾ ਬਾਹਰਲੇ ਚੀਜ਼ਾਂ ਖਾਣ ਨੂੰ ਕੰਟਰੋਲ ਹੈ ਨੀਗਾ, ਜਿੰਨੀਆਂ ਮਰਜ਼ੀ ਖਾਓ। ਚਲੋ ਜੀ, ਹੁਣ ਖਾਈਏ ਛੋਲੇ ਭਟੂਰੇ, ਫਿਰ ਚਲੀਏ ਘਰਾਂ ਨੂੰ। ਚਲੋ ਜੀ, ਹੁਣ ਪੇਟ ਪੂਜਾ ਕਰਕੇ ਚੱਲੀਏ ਘਰਾਂ ਨੂੰ ਤੇ ਪਹਿਲਾਂ ਨਵਜੋਤ ਨੂੰ ਛੱਡਦੇ ਆ, ਫਿਰ ਮੈਂ ਆਪਣੇ ਘਰੇ ਚੱਲ ਜਾਵਾਂਗਾ। ਹੁਣ ਨਵਜੋਤ ਨੂੰ ਛੱਡਤਾ ਤੇ ਮੈਂ ਚੱਲਾਂ ਵਾਂ ਘਰੇ। ਤੇ ਐਕਟਿਵਾ ਪੂਰੀ ਆਪਣੀ ਪ੍ਰੋਪਰ ਠੀਕ ਹੋ ਗਈ ਆ। ਤੇ ਪਿੱਛੇ ਜੇ ਬਾਈਕ ਮੇਰਾ ਖਰਾਬ ਹੋ ਗਿਆ ਸੀਗਾ ਤੇ ਉਹਦੇ ਕਰਕੇ ਵੀ ਵਿੱਚ ਮੈਂ ਥੋੜੇ ਦਿਨ ਵਲੌਗ ਨਹੀਂ ਬਣਾਇਆ, ਕਿਉਂਕਿ ਮੇਰੇ ਕੋਲ ਫਿਰ ਐਕਟਿਵਾ ਸੀਗੀ ਨਹੀਂ, ਭੈਣ ਲੈ ਕੇ ਜਾਂਦੀ ਐਕਟਿਵਾ ਸਕੂਲ ਤੇ ਟਿਊਸ਼ਨ, ਠੀਕ ਆ। ਤੇ ਹੁਣ ਬਸ ਦੋਨੋਂ ਆਪਣੀਆਂ ਗੱਡੀਆਂ ਰੈਡੀ ਆ, ਐਕਟਿਵਾ ਵੀ ਤੇ ਮੋਟਰਸਾਈਕਲ ਵੀ। ਜਦੋਂ ਮਨ ਕੀਤਾ ਜਿਹੜਾ ਮਰਜ਼ੀ ਬਾਈਕ ਜਾਂ ਐਕਟਿਵਾ ਚੱਕ ਕੇ ਆਪਾਂ ਵਲੌਗ ਸ਼ੂਟ ਕਰਨ ਚੱਲ ਜਾਂਗੇ। ਮੋਟਰਸਾਈਕਲ ਦਾ ਵੀ ਪਿੱਛੇ ਜਿਹੇ ਇੰਜਣ ਹੋ ਗਿਆ ਸੀਗਾ ਤੇ ਹੁਣ ਵੀ ਸਾਰਾ ਸੈੱਟ ਕਰਾਇਆ ਵਾ। ਬਸ ਹੁਣ ਪੰਜ ਸੌ ਕਿਲੋਮੀਟਰ ਉਹ ਇਕੱਲਾ ਚਲਾਉਣਾ ਵਾ, ਪੰਜ ਸੌ ਕਿਲੋਮੀਟਰ ਇਕੱਲੇ ਨੇ ਚਲਾਉਣਾ ਵਾ ਬਾਈਕ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਦੋ ਜਾਣੇ ਬਹਿ ਕੇ ਜਾ ਸਕਦੇ ਹਾਂ ਵਲੋਗਿੰਗ ਕਰਨ ਬੜੇ ਆਰਾਮ ਨਾਲ।
ਹੁਣ ਆਪਾਂ ਪਹੁੰਚ ਗਏ ਹਾਂ ਗਲੀ 'ਚ ਆਪਣੀ ਤੇ ਬਸ ਚਾਰ ਵਜੇ ਜਾਵਾਂਗੇ ਜਿਮ। ਹੁਣ ਆਪਾਂ ਨਿਕਲ ਗਏ ਹਾਂ ਜਿਮ ਜਾਣ ਨੂੰ ਤੇ ਗਰਮ ਸ਼ਰਟ ਆਪਾਂ ਵੇਅਰ ਕਰ ਲਈ ਆ ਕਿਉਂਕਿ ਹੁਣ ਠੰਡ ਹੋ ਗਈ ਆ, ਥੋੜੀ ਜਿਹੀ ਠੰਡੀ ਹਵਾ ਚੱਲਦੀ ਆ। ਪਹਿਲਾਂ ਆਪਣੇ ਕੋਲ ਐਕਟਿਵਾ ਸੀ, ਹੁਣ ਆਪਣੇ ਕੋਲ ਬਾਈਕ ਆ ਗਿਆ ਤੇ ਐਕਟਿਵਾ ਲੈ ਗਈ ਭੈਣ ਟਿਊਸ਼ਨ ਤੇ। ਤੇ ਇਸ ਨੂੰ ਆਪਾਂ ਨਾ ਦੋ ਬੰਦੇ ਬਹਿ ਕੇ ਚਲਾ ਸਕਦੇ ਆ, ਇਹਨੂੰ ਹੌਲੀ ਹੌਲੀ ਚਲਾਉਣਾ ਪੈਂਦਾ ਵਾ, ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ, ਜ਼ਿਆਦਾ ਤੇਜ਼ ਨਹੀਂ ਚਲਾ ਸਕਦੇ ਇਹਨੂੰ। ਤੇ ਪਹਿਲਾਂ ਜਿਹੜੀਆਂ ਸਾਰੀਆਂ ਆਵਾਜ਼ਾਂ ਆਉਂਦੀਆਂ ਸੀ ਇਹਦੀਆਂ, ਸਾਰਾ ਕੁਝ ਹੁਣ ਕੰਪਲੀਟ ਇੰਜਣ ਇਹਦਾ ਹੋ ਗਿਆ ਵਾ, ਕਰੈਂਕ ਦਾ ਕੰਮ ਵੀ ਹੋ ਗਿਆ ਤੇ ਇੰਜਣ ਵੀ ਦੁਬਾਰਾ ਫਿਰ ਉਹਦੇ ਨਾਲ ਦੁਬਾਰਾ ਕਰਨਾ ਪੈ ਗਿਆ। ਤੇ ਹੁਣ ਪ੍ਰੋਪਰ ਇਹ ਰਾਈਡਾਂ ਕਰਨ ਵਾਸਤੇ ਰੈਡੀ ਆ। ਬਸ ਥੋੜੇ ਦਿਨਾਂ ਨੂੰ ਆਪਾਂ ਰੈਗੂਲਰ ਇੱਥੇ ਰਾਈਡ ਕਰਾਂਗੇ। ਪਹੁੰਚ ਗਏ ਹਾਂ ਜੀ ਹੁਣ ਆਪਣੀ ਜਿਮ ਆਪਾਂ, ਫਿਟਨੈਸ ਵਰਲਡ, ਤੇ ਬਸ ਬਾਈਕ ਅੰਦਰ ਪਾਰਕ ਕਰਦੇ ਹਾਂ ਤੇ ਚਲੀਏ ਜੀ। ਬਾਈਕ ਕਰਤੀ ਪਾਰਕ ਤੇ ਚੱਲਦੇ ਹਾਂ ਆਪਾਂ ਹੁਣ। ਚਲੋ ਜੀ, ਜਿਮ ਤਾਂ ਆਪਾਂ ਹੁਣ ਲਾ ਲਈ ਆ ਤੇ ਚਲੀਏ ਘਰਾਂ ਨੂੰ, ਚੱਕੀਏ ਬਾਈਕ ਆਪਣੀ। ਜਾਣ ਲੱਗੇ ਫਿਰ ਮੈਂ ਇਕੱਲਾ ਰਹਿ ਗਿਆ ਵਾਂ, ਪਹਿਲਾਂ ਨਿਕਲ ਗਿਆ, ਕਹਿੰਦਾ ਮੈਂ ਕਿਤੇ ਜਾਣਾ ਵਾ। ਮੈਂ ਕਿਹਾ ਚਲੋ ਠੀਕ ਹੈ ਵੀਰੇ। ਚਲੋ ਕੱਢਦੇ ਆ ਬਾਈਕ ਆਪਣੀ ਤੇ ਚਲੀਏ। ਉਹਦਾ ਤਾਂ ਅਸੀਂ ਪਹਿਲਾਂ ਸਵੇਰੇ ਜਿੰਮ ਜਾਂਦੇ ਆ ਤੇ ਅੱਜ ਸਵੇਰੇ ਜਾਣ ਨਹੀਂ ਆਈ, ਤਾਂ ਕਰਕੇ ਆਪਾਂ ਸ਼ਾਮ ਨੂੰ ਚੱਲ ਗਏ। ਹੁਣ ਮੰਡੇ ਤੋਂ ਫਿਰ ਆਪਾਂ ਸਵੇਰ ਨੂੰ ਜਿੰਮ ਕਰਨੀ, ਕਿਉਂਕਿ ਸਵੇਰ ਨੂੰ ਜਿੰਮ ਲਾ ਕੇ ਬੰਦਾ ਸਾਰੇ ਦਿਨ ਫ੍ਰੀ ਹੋ ਜਾਂਦਾ ਵਾ। ਇੱਕ ਆਪਣੀ ਲਾਈਟ ਦਾ ਸੁੱਚ ਟੁੱਟ ਗਿਆ ਸੀਗਾ ਤਾਰ ਦਾ, ਤੇ ਆਪਾਂ ਉਹ ਵੀ ਲੈ ਲਿਆ ਵਾ ਤੇ ਹੁਣ ਚੱਲਦੇ ਆ ਘਰ ਨੂੰ। ਕਿੰਨੇ ਦਿਨਾਂ ਦਾ ਟੁੱਟਿਆ ਸੀਗਾ, ਮੈਂ ਕਿਹਾ ਚੱਲ ਹੁਣ ਲੈਂਦੇ ਹੀ ਜਾਂਦੇ ਆ, ਵਾਰ-ਵਾਰ ਏਦਾਂ ਹੀ ਲਾਣਾ ਪੈਂਦਾ ਵਾ ਤੇ ਤਾਰ ਨਿਕਲ ਜਾਂਦੀ ਆ। ਹਾਂਜੀ, ਹੁਣ ਜਿਮ ਤੋਂ ਘਰੇ ਆ ਗਏ ਆ ਤੇ ਪਹਿਲਾਂ ਮੰਮਾ ਦੀ ਦਵਾਈ ਲੈਣ ਚੱਲਦੇ ਆ। ਕੀ ਪਤਾ ਹੁਣ ਡਾਕਟਰ ਕਹਿ ਦੇਵੇ ਕਿ ਦਵਾਈ ਬੰਦ ਕਰ ਦਿਓ, ਡੇਢ ਮਹੀਨਾ ਹੋ ਗਿਆ ਵਾ ਰੈਗੂਲਰ ਦਵਾਈ ਖਾਂਦਿਆਂ ਨੂੰ ਤੇ ਬੈੱਡ ਰੈਸਟ ਤੇ ਹੀ ਆ ਮੰਮੀ ਹੁਣੀ। ਤੇ ਬਸ ਚੱਲਦੇ ਆ ਹੁਣ, ਦੇਖਦੇ ਡਾਕਟਰ ਕੀ ਕਹਿੰਦਾ ਵਾ। ਚਲੋ ਜੀ, ਹੁਣ ਦਵਾਈ ਲੈ ਲਈ ਆ ਤੇ ਬਸ ਚਲੀਏ ਘਰਾਂ ਨੂੰ। ਐਕਟਿਵਾ ਲੈ ਕੇ ਆਏ ਸੀ ਕਿਉਂਕਿ ਬਾਈਕ ਤੇ ਤਾਂ ਦੋ ਜਾਣੇ ਬਹਿ ਨਹੀਂ ਸਕਦੇ।
ਜਦ ਦੇ ਸ਼ੋਕਰ ਸਹੀ ਕਰਾਏ ਆ, ਉਦੋਂ ਦੀ ਐਕਟਿਵਾ ਚੱਲਦੀ ਨਹੀਂ ਵਧੀਆ ਪਈ ਆ। ਦਵਾਈ ਤਾਂ ਲੈ ਕੇ ਆ ਗਿਆ ਸੀਗਾ ਘਰੇ ਨਾਲ ਮੰਮਾ ਦੇ। ਹੁਣ ਆਪਾਂ ਚੱਲੇ ਆ ਜਿਹੜਾ ਨਗਰ ਕੀਰਤਨ ਨਿਕਲਿਆ ਵਾ ਅਸਾਮ ਤੋਂ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ, ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਅੱਜ ਉਹਨਾਂ ਨੇ ਗੁਰਦੁਆਰਾ ਮੰਜੀ ਸਾਹਿਬ ਰੁਕਣਾ ਵਾ, ਜਿਹੜਾ ਲੁਧਿਆਣੇ ਵਿੱਚ ਹੈਗਾ ਵਾ, ਤੇ ਇਸ ਟਾਈਮ ਸਾਡੇ ਕਾਲਜ ਵਾਲੇ ਰੋਡ ਤੇ ਹੈਗਾ ਵਾ। ਚਲੋ ਚੱਲਦੇ ਆ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਤੇ ਉਦੋਂ ਇੱਕ ਵੀ ਨਹੀਂ ਹੁੰਦਾ, ਇੱਕ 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 ਜਣਾ ਹੁੰਦਾ ਉਦੋਂ ਮੋਟਰਸਾਈਕਲ ਤੇ।
ਉਹ ਹਾਂਜੀ, ਸਮਰਾਲਾ ਚੌਂਕ ਪਹੁੰਚ ਚੁੱਕੇ ਆ ਜੀ। ਹੁਣ ਆਪਾਂ ਆਪਣੇ ਕਾਲਜ ਵਾਲੇ ਰੋਡ ਤੇ ਪੈਣ ਲੱਗੇ ਆ। ਇਧਰੋਂ ਦੀ ਗਿੱਲ ਰੋਡ ਤੇ ਰਸ਼ ਕਾਫੀ ਹੋਇਆ ਪਿਆ ਵਾ, ਤੇ ਜਿੱਥੇ ਨਗਰ ਕੀਰਤਨ ਜਾਂਦਾ ਹੋਊਗਾ ਉਹਦੇ ਪਿੱਛੇ ਬੈਕ ਸਾਈਡ ਤੇ ਹੀ ਬੜਾ ਰਸ਼ ਹੋਊਗਾ। ਤੇ ਦੇਖਦੇ ਆ ਜਿੱਧਰ ਇੱਧਰ ਵਿੱਚੋਂ ਵਿੱਚੋਂ ਮੈਨੂੰ ਰਸਤਾ ਪਤਾ ਵਾ, ਉਧਰ ਹੀ ਚੱਲਦੇ ਆ ਆਪਾਂ। ਗਾਇਸ, ਜਾਮ 'ਚ ਫਸ ਗਏ ਆ ਅਸੀਂ, ਧੁਰ ਤੱਕ ਜਾਮ ਲੱਗਾ ਹੋਇਆ ਅੱਗੇ ਤੱਕ।
ਹੁਣ ਤੂੰ ਇੱਕ ਪੈਰ ਥੱਲੇ ਰੱਖ ਲਾ।
ਮੈਂ ਕਿਹਾ ਸ਼ਾਰਟਕਟ ਤੇ ਚੱਲਦੇ, ਪਰ ਸ਼ਾਰਟਕਟ ਤੇ ਵੀ ਜਾਮ ਲੱਗਾ ਹੋਇਆ ਵਾ। ਫਾਈਨਲੀ ਜੀ ਹੁਣ ਆਪਾਂ ਪਹੁੰਚ ਗਏ ਆ ਨਗਰ ਕੀਰਤਨ ਦੇ ਕੋਲ, ਤੇ ਆ ਗਿੱਲਾ ਨਹਿਰ ਆ ਸਾਹਮਣੇ, ਤੇ ਇੱਧਰੋਂ ਦੀ ਆਣਾ ਵਾ ਨਗਰ ਕੀਰਤਨ ਸਾਹਿਬ, ਜਿਹੜਾ ਸਾਡਾ ਕਾਲਜ ਵਾਲਾ ਰੋਡ ਆ, ਆਈਟੀਆਈ ਕਾਲਜ ਵਾਲਾ। ਕਾਫੀ ਸੰਗਤ ਦਰਸ਼ਨ ਕਰਨ ਵਾਸਤੇ ਇੱਥੇ ਖੜੀ ਹੋਈ ਆ ਕਾਫੀ ਜ਼ਿਆਦਾ, ਤੇ ਆਪਾਂ ਵੀ ਦਰਸ਼ਨ ਕਰਨ ਆ ਗਏ ਆ। ਨਾਲ ਤੁਹਾਨੂੰ ਵੀ ਆਪਾਂ ਵਲੌਗ ਰਾਹੀਂ ਕਰਾਵਾਂਗੇ। ਇੱਧਰੋਂ ਦੀ ਲਾਈਵ ਚੱਲਦਾ ਪਿਆ ਵਾ ਜਿਹੜਾ ਆਪਾਂ ਦੇਖਦੇ ਪਏ ਸੀਗੇ, ਤੇ ਇੱਧਰਲੀ ਸਾਈਡ ਗੱਤਕਾ, ਤੇ ਇੱਧਰ ਆ ਗਏ ਜੀ ਪੰਜ ਪਿਆਰੇ, ਤੇ ਇਸ ਤੋਂ ਪਿੱਛੇ ਪਾਲਕੀ ਸਾਹਿਬ ਆ ਜੀ। ਵਾਹਿਗੁਰੂ ਜੀ। ਆ ਗਏ ਜੀ ਪਾਲਕੀ ਸਾਹਿਬ, ਕਰੋ ਜੀ ਦਰਸ਼ਨ, ਕਰੋ ਜੀ ਦਰਸ਼ਨ ਗੁਰੂ ਸਾਹਿਬ ਦੇ ਜਿਹੜੇ ਸ਼ਸਤਰ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦਾ ਤੀਰ, ਛੋਟੀ ਕਿਰਪਾਨ ਗੁਰੂ ਗੋਬਿੰਦ ਸਿੰਘ ਜੀ ਦੀ, ਸ਼ਸਤਰਾਂ ਦੇ ਦਰਸ਼ਨ ਕਰ ਲਓ ਤੁਸੀਂ ਵੀ। ਸਤਿ ਸ਼੍ਰੀ ਅਕਾਲ।
ਇਹ ਉਹੀ ਨਗਰ ਕੀਰਤਨ ਆ ਜੀ ਜਿਹੜਾ ਅਸਾਮ ਤੋਂ ਚੱਲਿਆ ਹੋਇਆ ਜੀ ਅਗਸਤ ਮਹੀਨੇ 'ਚ। ਸੰਗਤ ਦੇਖੋ ਨਾਲ ਕਿੰਨੀ ਆ। ਫਲਾਈਓਵਰ ਤੇ ਵੀ ਸੰਗਤ ਖੜੀ ਹੋਈ ਆ ਦਰਸ਼ਨ ਕਰਨ ਵਾਸਤੇ। ਸਾਰਾ ਚੌਂਕ ਜਿਹੜਾ ਉਹ ਬਲੋਕ ਆ ਇਸ ਟਾਈਮ ਪੂਰਾ। ਚਲੋ ਜੀ, ਕਰ ਲਏ ਦਰਸ਼ਨ, ਹੁਣ ਆਪਾਂ ਵੀ ਚੱਲਦੇ ਆਂ ਵਾਪਸ ਆਪਣੇ ਘਰ ਵੱਲ ਨੂੰ। ਅਸੀਂ ਤਾਂ ਬਸ ਮਾੜਾ ਜਿਹਾ ਐਸਟੀਮੇਟ ਲੈ ਕੇ ਆਏ ਸੀਗੇ ਕਿ ਨਗਰ ਕੀਰਤਨ ਕਿੱਥੇ ਪਹੁੰਚਿਆ ਵਾ ਬਸ। ਚਲੋ ਜੀ, ਹੁਣ ਦਰਸ਼ਨ ਕਰ ਲਏ ਆਪਾਂ ਵੀ ਤੇ ਆ ਗਏ ਆਪਣੀ ਐਕਟਿਵਾ ਵਾਲੇ ਕੋਲ, ਬਸ ਚੱਲਦੇ ਆ ਹੁਣ। ਲੈ ਕੇ ਤਾਂ ਬਾਈਕ ਆਣੀ ਸੀ, ਪਰ ਬਾਈਕ ਤੇ ਹੁਣ ਬਹਿ ਨਹੀਂ ਸਕਦੇ ਤਿੰਨ ਜਾਣੇ, ਤਾਂ ਕਰਕੇ ਐਕਟਿਵਾ ਚੱਕ ਕੇ ਲਿਆਏ ਅਸੀਂ। ਤੇ ਹੁਣ ਐਕਟਿਵਾ ਡਰਾਈਵ ਕਰਦਾ ਪਿਆ ਮੈਂ। ਜੋ ਤਿੰਨ ਜਾਣੇ ਬਹਿੰਦੇ, ਇੰਨੇ ਅੱਗੇ ਹੋ ਕੇ ਬਹਿਣਾ ਪੈਂਦਾ ਵਾ। ਚਲੋ ਜੀ, ਸਮਰਾਲਾ ਚੌਂਕ ਪਹੁੰਚ ਚੁੱਕੇ ਆ ਆਪਾਂ। ਠੰਡ ਬੜੀ ਲੱਗੀ ਜਾਂਦੀ ਆ, ਸ਼ੁਕਰ ਆ ਜਿਹੜੀ ਮੈਂ ਗਰਮ ਸ਼ਰਟ ਪਾ ਲਈ ਸੀਗੀ। ਚੈੱਕ ਕਰੋ ਗਾਇਜ਼, ਦਾ ਤੁਹਾਨੂੰ ਦਿਖਾਇਆ ਸੀ ਟਰੈਕਟਰ, ਦੇਖੋ ਉੱਥੇ ਹੀ ਅੜ ਗਿਆ ਵਾ ਤੇ ਅੱਗੋਂ ਟਰੈਕਟਰ ਚੱਕ ਹੋਇਆ ਤੇ ਬੈਕ ਘਰ ਨੂੰ ਫਿਰ ਰਿਹਾ ਵਾ। ਅੱਗੋਂ ਹੀ ਦਿਖਾਵਾਂ, ਦੇਖੋ, ਕਰੋ ਚੈੱਕ ਤੇ ਬਣਾ ਕਰੋ ਚੈੱਕ, ਦੇਖੋ ਕਿੰਨਾ ਉੱਪਰ ਨੂੰ ਆਇਆ ਪਿਆ ਟਰੈਕਟਰ।
ਕਿੰਨਾ ਉੱਪਰ ਨੂੰ ਆਇਆ ਪਿਆ ਵਾ।
ਹੁਣ ਬੈਕ ਕਰਵਾ ਰਿਹਾ ਵੀਰਾ। ਫੋਟੋ ਪਿੱਛੇ ਕੋਈ ਗੱਡੀ ਹੁੰਦੀ ਤਾਂ ਉਹ ਪਿੱਛੇ ਹੀ ਆਇਆ ਨਹੀਂ ਸੀਗੀ ਵਿੱਚ।
ਪਿੱਛੇ ਗੱਡੀ ਹੁੰਦੀ, ਵਿੱਚ ਹੀ ਹੈ ਨਹੀਂ ਸੀ ਇਹਦੇ। ਕੀ ਪਿੱਛੇ ਕਰਾ ਰਿਹਾ, ਸਾਰਿਆਂ ਨੂੰ ਰੁਕਾ ਰਿਹਾ। ਉਹ ਉਧਰ ਰੁਕਾਓ।
ਉਹ ਪਿੱਛੇ ਕਰਾ
ਬਾਬਾ, ਪਿੱਛੇ ਹੋਇਆ ਤੁਸੀਂ ਵੀ।
ਹੁਣ ਬੈਕ ਕਰਦੇ ਪਏ ਟਰੈਕਟਰ ਤੇ ਇਧਰੋਂ ਦੀ ਚੜਾਊਗੇ ਸਿੱਧਾ ਇਧਰੋਂ ਦੀ। ਚੱਕਦਾ ਟਰੈਕਟਰ ਅੰਕਲ ਨੇ ਅੱਗੋਂ ਦੀ।
ਚੱਲ ਗਿਆ, ਚੱਲ ਗਿਆ, ਚੱਲ ਗਿਆ। ਤੇ ਕਹਿੰਦਾ ਮੈਂ ਵੀ ਗੇੜੀ ਲਾ ਕੇ ਦੇਖਣੀ ਆ ਐਕਟਿਵਾ ਸਹੀ ਕਰਾਈ ਤੇ ਕਿੱਦਾਂ ਆ ਹੋਈ ਆ ਹੁਣ। ਤੇ ਉੱਥੇ ਦਾ ਟਰੈਕਟਰ ਫਸ ਹੀ ਗਿਆ ਸੀਗਾ, ਅਸੀਂ ਰੋਕੇ ਸੀ ਉੱਥੇ ਤੇ ਨਾਲ ਹੋਰ ਦੋ ਤਿੰਨ ਵੀਰੇ ਰੋਕੇ ਸੀਗੇ ਤੇ ਬੈਕ ਕਰਾ ਕਰੂ ਕੇ ਤੇ ਨਿਕਲਵਾਤਾ।
ਉਹ ਹੈਂਡਲ ਉੱਚਾ ਉੱਚਾ ਹੋ ਗਿਆ। ਉਹ ਹੈਂਡਲ ਉੱਚਾ ਉੱਚਾ ਹੋ ਗਿਆ।
ਹੋਣਾ ਹੀ ਆ ਹੈਂਡਲ ਉੱਚਾ, ਸ਼ੌਕਰ ਰਿਪੇਅਰ ਜੋ ਹੋ ਗਿਆ। ਚੱਲ ਧਿਆਨ ਨਾਲ ਕਰਦੇ, ਅੰਦਰ ਆਇਆ ਹੁਣ।
ਮੈਂ ਨਹੀਂ ਕਰਨੀ ਮੋਟਰਸਾਈਕਲ।
ਹੁਣ ਗਿਆਰਾਂ ਵੱਜ ਚੁੱਕੇ ਆ ਤੇ ਆਪਾਂ ਘਰੇ ਪਹੁੰਚ ਗਏ ਸੀਗੇ। ਤੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਨਾਲੇ ਆਪਾਂ ਤੁਹਾਨੂੰ ਇੰਨੀ ਦੂਰੋਂ ਆਏ ਨਗਰ ਕੀਰਤਨ ਦਰਸ਼ਨ ਵੀ ਕਰਾਤੇ ਵੀਡੀਓ ਦੇ ਨਾਲ, ਠੀਕ ਹੈ ਜੀ। ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਵੀ ਇੱਦਾਂ ਦੇ ਵਲੌਗ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ, ਠੀਕ ਹੈ ਜੀ, ਕਿ ਤਾਂ ਕਿ ਉਹ ਵੀ ਗੁਰੂ ਸਾਹਿਬ ਦੇ ਦਰਸ਼ਨ ਕਰ ਸਕਣ ਜਿਹੜਾ ਨਗਰ ਕੀਰਤਨ ਆਪਾਂ ਦੇਖਿਆ। ਮਿਲਦਾ ਤੁਹਾਨੂੰ ਕੱਲ੍ਹ ਆਪਾਂ ਨਵੇਂ ਵਲੌਗ ਵਿੱਚ। ਟਿਲ then bye bye ਸਾਰਿਆਂ ਨੂੰ।